ਅੱਜ ਦੀ ਕਹਾਣੀ ਆ ਜੀ ਹੌਸਲੇ ਦੀ ਉਡਾਨ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਰੂਪਨਗਰ ਦੇ ਨੇੜੇ ਢਿੱਲੋਂ ਵਾਲਾ ਪਿੰਡ ਵਿੱਚ ਸਵੇਰ ਹਮੇਸ਼ਾ ਇੱਕੋ ਜਿਹੀ ਹੁੰਦੀ ਸੀ। ਸੂਰਜ ਹੌਲੀ-ਹੌਲੀ ਖੇਤਾਂ ਦੇ ਪਿੱਛੋਂ ਝਾਕਦਾ, ਹਵਾ ਵਿੱਚ ਮਿੱਟੀ ਦੀ ਖੁਸ਼ਬੂ ਹੁੰਦੀ ਅਤੇ ਪੰਛੀਆਂ ਦੀ ਚਹਿਚਹਾਟ ਪਿੰਡ ਨੂੰ ਜਗਾਉਂਦੀ। ਪਰ ਇਸ ਸਵੇਰ ਵਿੱਚ ਵੀ ਕੁਝ ਅਲੱਗ ਸੀ, ਕਿਉਂਕਿ ਇਹ ਸਵੇਰ ਅਮਨਦੀਪ ਸਿੰਘ ਦੇ ਸੁਪਨਿਆਂ ਨੂੰ ਹੋਰ ਉੱਚਾ ਉੱਡਣ ਦੇਣ ਲਈ ਤਿਆਰ ਸੀ। ਅਮਨਦੀਪ ਸਿਰਫ਼ ਸਤਾਰਾਂ ਸਾਲਾਂ ਦਾ ਸੀ, ਪਰ ਉਸ ਦੀਆਂ ਅੱਖਾਂ ਵਿੱਚ ਸੁਪਨੇ ਬੇਹੱਦ ਵੱਡੇ ਸਨ। ਜਦੋਂ ਹੋਰ ਮੁੰਡੇ ਖੇਤਾਂ ਵਿੱਚ ਕੰਮ ਕਰਨ ਜਾਂ ਮੋਟਰਸਾਈਕਲਾਂ ਦੀਆਂ ਗੱਲਾਂ ਕਰਦੇ, ਅਮਨਦੀਪ ਅਕਸਰ ਖੁੱਲ੍ਹੇ ਅਸਮਾਨ ਵੱਲ ਤੱਕਦਾ ਰਹਿੰਦਾ। ਉਸ ਨੂੰ ਅਸਮਾਨ ਨਾਲ ਅਜੀਬ ਜਿਹਾ ਪਿਆਰ ਸੀ, ਜਿਵੇਂ ਉਹ ਉੱਥੇ ਕੁਝ ਲੱਭ ਰਿਹਾ ਹੋਵੇ। "ਅਮਨ, ਓਏ ਅਮਨ, ਕਿੱਥੇ ਖੋਇਆ ਰਹਿੰਦਾ ਏਂ?" ਮਾਂ ਦੀ ਆਵਾਜ਼ ਨੇ ਉਸ ਨੂੰ ਸੋਚਾਂ ਤੋਂ ਬਾਹਰ ਕੱਢਿਆ। "ਹਾਂ ਮਾਂ, ਆਇਆ।" ਉਹ ਹੌਲੀ ਜਿਹਾ ਮੁਸਕਰਾਉਂਦਾ ਹੋਇਆ ਬੋਲਿਆ। ਮਾਂ ਹਰਜੀਤ ਕੌਰ ਸਾਦੀ ਸੁਭਾਅ ਦੀ ਔਰਤ ਸੀ। ਸਾਰੀ ਜ਼ਿੰਦਗੀ ਘਰ, ਖੇਤ ਅਤੇ ਬੱਚਿਆਂ ਲਈ ਲੱਗੀ ਰਹੀ। ਉਸ ਨੂੰ ਅਮਨ ਦੇ ਸੁਪਨਿਆਂ ਦੀ ਸਮਝ ਤਾਂ ਸੀ, ਪਰ ਡਰ ਵੀ ਸੀ, ਕਿਉਂਕਿ ਸੁਪਨੇ ਕਈ ਵਾਰ ਦਰਦ ਵੀ ਦੇ ਜਾਂਦੇ ਹਨ। ਪਿਤਾ ਸੁਰਜੀਤ ਸਿੰਘ ਇੱਕ ਕਿਸਾਨ ਸਨ, ਮਿੱਟੀ ਨਾਲ ਜੁੜੇ ਹੋਏ, ਮਿਹਨਤੀ ਅਤੇ ਹਕੀਕਤ ਪਸੰਦ। ਉਹ ਮੰਨਦੇ ਸਨ ਕਿ ਜ਼ਿੰਦਗੀ ਮਿਹਨਤ ਨਾਲ ਚੱਲਦੀ ਹੈ, ਸੁਪਨਿਆਂ ਨਾਲ ਨਹੀਂ। ਨਾਸ਼ਤੇ ਵੇਲੇ ਅਮਨ ਨੇ ਹੌਲੀ ਜਿਹੀ ਗੱਲ ਛੇੜੀ, "ਬਾਪੂ, ਮੈਂ ਅੱਗੇ ਪੜ੍ਹਾਈ ਸ਼ਹਿਰ ਤੋਂ ਕਰਨੀ ਚਾਹੁੰਦਾ ਹਾਂ।" ਚੁੱਪ ਛਾ ਗਈ, ਸਿਰਫ਼ ਕੜਾਹੀ ਵਿੱਚ ਤੜਕੇ ਤੜਕਦੇ ਪਰੌਂਠੇ ਦੀ ਆਵਾਜ਼। "ਸ਼ਹਿਰ? ਬਾਪੂ ਨੇ ਭਾਵੇਂ ਚੜ੍ਹਾਏ, ਇੱਥੇ ਕੀ ਘਾਟ ਹੈ?" ਅਮਨ ਨੇ ਹੌਸਲਾ ਜੁਟਾਇਆ, "ਮੈਨੂੰ ਹਵਾਈ ਜਹਾਜ਼ ਬਾਰੇ ਪਤਾ ਹੈ, ਪਾਇਲਟ ਬਣਨਾ ਹੈ।" ਇਹ ਸੁਣਦੇ ਹੀ ਸੁਰਜੀਤ ਸਿੰਘ ਹੌਲੀ ਹੱਸ ਪਏ, ਪਰ ਉਹ ਹਾਸਾ ਖੁਸ਼ੀ ਦਾ ਨਹੀਂ ਸੀ। "ਪਾਇਲਟ? ਸਾਡੇ ਵਰਗਿਆਂ ਲਈ ਇਹ ਗੱਲਾਂ ਸੋਹਣੀਆਂ ਨੇ ਸੁਣਨ ਨੂੰ, ਕਰਨ ਨੂੰ ਨਹੀਂ।" ਅਮਨ ਚੁੱਪ ਰਹਿ ਗਿਆ। ਇਹ ਪਹਿਲੀ ਵਾਰ ਨਹੀਂ ਸੀ ਜਦੋਂ ਉਸ ਦਾ ਸੁਪਨਾ ਟੁੱਟਿਆ ਹੋਇਆ ਹੋਵੇ, ਪਰ ਹਰ ਵਾਰ ਵਾਂਗ ਅੰਦਰੋਂ ਕੁਝ ਟੁੱਟ ਗਿਆ। ਉਹ ਦਿਨ ਸਕੂਲ ਵਿੱਚ ਅਜੀਬ ਜਿਹਾ। ਕਲਾਸ ਵਿੱਚ ਅਧਿਆਪਕ ਨੇ ਪੁੱਛਿਆ, "ਦੱਸੋ, ਤੁਸੀਂ ਅੱਗੇ ਕੀ ਬਣਨਾ ਚਾਹੁੰਦੇ ਹੋ?" ਕਿਸੇ ਨੇ ਡਾਕਟਰ ਕਿਹਾ, ਕਿਸੇ ਨੇ ਇੰਜੀਨੀਅਰ। ਜਦੋਂ ਅਮਨ ਦੀ ਵਾਰੀ ਆਈ, ਉਸ ਨੇ ਹੌਲੀ ਪਰ ਪੱਕੀ ਆਵਾਜ਼ ਵਿੱਚ ਕਿਹਾ, "ਸਰ, ਮੈਂ ਪਾਇਲਟ ਬਣਨਾ ਚਾਹੁੰਦਾ ਹਾਂ।" ਕੁਝ ਬੱਚੇ ਹੱਸ ਪਏ। ਕਿਸੇ ਨੇ ਪਿੱਛੋਂ ਫੁਸਫੁਸਾਇਆ, "ਪਿੰਡ ਦਾ ਮੁੰਡਾ ਪਾਇਲਟ?" ਪਰ ਅਧਿਆਪਕ ਮਨੋਜ ਸਰ ਨੇ ਧਿਆਨ ਨਾਲ ਅਮਨ ਵੱਲ ਵੇਖਿਆ। "ਹੱਸੋ ਨਾ," ਉਹ ਕਹਿਣ ਲੱਗੇ, "ਸੁਪਨੇ ਉਹੀ ਵੇਖਦੇ ਜੋ ਹੌਸਲਾ ਰੱਖਦਾ।" ਕਲਾਸ ਤੋਂ ਬਾਹਰ ਮਨੋਜ ਸਰ ਨੇ ਅਮਨ ਨੂੰ ਬੁਲਾਇਆ। "ਤੈਨੂੰ ਪਤਾ ਹੈ, ਇਹ ਰਾਹ ਔਖਾ ਹੈ?" "ਹਾਂ ਸਰ," ਅਮਨ ਨੇ ਕਿਹਾ, "ਪਰ ਅਸੰਭਵ ਨਹੀਂ।" ਉਸ ਸ਼ਾਮ ਅਮਨ ਛੱਤ 'ਤੇ ਖੜ੍ਹਾ ਅਸਮਾਨ ਵੱਲ ਤੱਕ ਰਿਹਾ ਸੀ। ਇੱਕ ਜਹਾਜ਼ ਉੱਚੇ ਅਸਮਾਨ ਵਿੱਚੋਂ ਲੰਘਿਆ। ਉਸ ਨੇ ਮਨ ਹੀ ਮਨ ਕਿਹਾ, "ਇੱਕ ਦਿਨ ਮੈਂ ਵੀ।" ਪਰ ਹਕੀਕਤ ਕਠੋਰ ਸੀ। ਘਰ ਦੀ ਮਾਲੀ ਹਾਲਤ, ਪਿੰਡ ਦੀ ਸੋਚ, ਲੋਕਾਂ ਦੀ ਹਾਸੀ, ਸਭ ਕੁਝ ਉਹਦੇ ਰਾਹ ਵਿੱਚ ਸਨ। ਫਿਰ ਵੀ ਉਸ ਦਾ ਹੌਸਲਾ ਹਾਰਨ ਵਾਲਾ ਨਹੀਂ ਸੀ। ਉਸ ਨੇ ਪੁਰਾਣੀਆਂ ਕਿਤਾਬਾਂ, ਅਖ਼ਬਾਰਾਂ ਅਤੇ ਇੰਟਰਨੈੱਟ ਕੈਫ਼ੇ ਤੋਂ ਹਵਾਈ ਸੇਵਾਵਾਂ ਬਾਰੇ ਪੜ੍ਹਨਾ ਸ਼ੁਰੂ ਕਰ ਦਿੱਤਾ। ਹਰ ਨਵੀਂ ਜਾਣਕਾਰੀ ਉਸ ਦੇ ਸੁਪਨੇ ਨੂੰ ਹੋਰ ਮਜ਼ਬੂਤ ਕਰਦੀ ਗਈ। ਇੱਕ ਰਾਤ ਮਾਂ ਉਸ ਨੂੰ ਪੜ੍ਹਦਾ ਦੇਖ ਕੇ ਬੈਠ ਗਈ। ਅਮਨ ਹੌਲੀ ਉਹ ਹੌਲੀ ਬੋਲੀ, "ਜੇ ਦਿਲੋਂ ਚਾਹੁੰਦਾ ਏਂ ਤਾਂ ਕੋਸ਼ਿਸ਼ ਕਰ, ਮਾਂ ਤੇਰੇ ਨਾਲ ਐ।" ਉਹ ਸ਼ਬਦ ਅਮਨ ਲਈ ਸਭ ਤੋਂ ਵੱਡੀ ਤਾਕਤ ਬਣ ਗਏ। ਉਸ ਰਾਤ ਅਮਨ ਨੇ ਫੈਸਲਾ ਕਰ ਲਿਆ, ਰਾਹ ਚਾਹੇ ਜਿੰਨਾ ਵੀ ਔਖਾ ਹੋਵੇ, ਉਹ ਹੌਸਲੇ ਨਾਲ ਅੱਗੇ ਵਧੇਗਾ। ਇਹ ਸਿਰਫ਼ ਇੱਕ ਮੁੰਡੇ ਦੀ ਕਹਾਣੀ ਨਹੀਂ ਸੀ, ਇਹ ਸੀ ਹੌਸਲੇ ਦੀ ਉਡਾਨ ਦੀ ਸ਼ੁਰੂਆਤ। ਅਮਨ ਲਈ ਅਗਲੀ ਸਵੇਰ ਆਮ ਨਹੀਂ ਸੀ। ਰਾਤ ਭਰ ਉਹ ਰਾਤ ਭਰ ਉਹ ਸੁੱਤਾ ਨਹੀਂ ਸੀ। ਮਨ ਵਿੱਚ ਹਜ਼ਾਰਾਂ ਸਵਾਲ, ਡਰ, ਉਮੀਦਾਂ ਸਭ ਇੱਕ ਦੂਜੇ ਨਾਲ ਟਕਰਾ ਰਹੇ ਸਨ। ਛੱਤ ਉੱਤੇ ਲੱਗੀ ਟਿਨ ਦੀ ਚਾਦਰ 'ਤੇ ਪੈਂਦੀ ਉਸ ਦੀਆਂ ਬੂੰਦਾਂ ਉਸ ਦੀਆਂ ਬੂੰਦਾਂ ਉਸ ਦਾ ਉਸ ਨੂੰ ਆਪਣੀ ਜ਼ਿੰਦਗੀ ਵਰਗੀਆਂ ਲੱਗਦੀਆਂ, ਠੰਡੀਆਂ, ਅਸਥਿਰ, ਪਰ ਚਮਕਦਾਰ। ਸਵੇਰ ਜਦੋਂ ਉਹ ਨਹਾ ਕੇ ਲੰਗਰ ਵਾਲੀ ਵਾਲੀ ਕਮੀਜ਼ ਪਾਈ, ਮਾਂ ਨੇ ਧਿਆਨ ਨਾਲ ਵੇਖਿਆ। "ਕਿੱਥੇ ਜਾਣ ਦਾ ਇਰਾਦਾ ਏ?" ਉਸ ਨੇ ਪੁੱਛਿਆ। "ਮਾਂ, ਅੱਜ ਬਾਪੂ ਨਾਲ ਖੇਤ ਅੱਜ ਬਾਪੂ ਨਾਲ ਫਿਰ ਗੱਲ ਕਰਨੀ ਹੈ," ਅਮਨ ਨੇ ਹੌਲੀ ਕਿਹਾ। ਹਰਜੀਤ ਕੌਰ ਨੇ ਡੂੰਘੀ ਸਾਹ ਲਈ। ਉਹ ਜਾਣਦੀ ਸੀ, ਇਹ ਗੱਲ ਆਸਾਨ ਨਹੀਂ ਹੋਵੇਗੀ। ਖੇਤ ਵਿੱਚ ਸੁਰਜੀਤ ਸਿੰਘ ਗੰਨੇ ਦੀਆਂ ਕਤਾਰਾਂ ਵਿੱਚ ਖੜ੍ਹਾ ਸੀ। ਮਿੱਟੀ ਉਸ ਦੇ ਹੱਥਾਂ ਨਾਲ ਇੰਨੀ ਰਚੀ ਬਸੀ ਸੀ, ਜਿਵੇਂ ਉਹ ਮਿੱਟੀ ਦਾ ਹੀ ਬਣਿਆ ਹੋਵੇ। ਅਮਨ ਨੇ ਹੌਸਲਾ ਕਰਕੇ ਕੋਲ ਜਾ ਕੇ ਕਿਹਾ, "ਬਾਪੂ, ਮੈਨੂੰ ਤੁਹਾਡੇ ਨਾਲ ਗੱਲ ਕਰਨੀ ਹੈ।" ਸੁਰਜੀਤ ਨੇ ਫੜਵਾ ਰੱਖਿਆ, "ਫਿਰ ਉਹੀ ਗੱਲ?" ਉਸ ਦੀ ਆਵਾਜ਼ ਸਖ਼ਤ ਸੀ। "ਹਾਂ ਬਾਪੂ, ਪਰ ਆਖ਼ਰੀ ਵਾਰ ਸੁਣ ਲਓ।" ਅਮਨ ਦੀਆਂ ਅੱਖਾਂ ਵਿੱਚ ਅਰਜ਼ ਸੀ, ਜਿੱਦ ਨਹੀਂ। "ਪੈਸਾ ਕਿੱਥੋਂ ਆਵੇਗਾ?" ਬਾਪੂ ਨੇ ਸਿੱਧਾ ਸਵਾਲ ਕੀਤਾ। "ਪੜ੍ਹਾਈ, ਸ਼ਹਿਰ, ਰਹਿਣ-ਸਹਿਣ ਸਭ ਸੁਪਨੇ ਨੇ। ਹਕੀਕਤ ਇਹ ਖੇਤ।" ਅਮਨ ਨੇ ਕਿਹਾ, "ਮੈਂ ਕੰਮ ਕਰ ਲਵਾਂਗਾ, ਸਕਾਲਰਸ਼ਿਪ ਲਈ ਅਪਲਾਈ ਕਰਾਂਗਾ। ਮੈਂ ਸਿਰਫ਼ ਮੌਕਾ ਮੰਗਦਾ ਹਾਂ।"
ਚੁੱਪ, ਲੰਮੀ ਚੁੱਪ। ਅਖੀਰ ਬਾਪੂ ਨੇ ਕਿਹਾ, "ਇੱਕ ਸਾਲ, ਜੇ ਇਸ ਸਾਲ ਕੁਝ ਸਾਬਤ ਕਰ ਦਿੱਤਾ ਤਾਂ ਵੇਖ ਲਾ।" ਅਮਨ ਦਾ ਦਿਲ ਜਿਵੇਂ ਉੱਡ ਪਿਆ। ਇਹ ਹਾਂ ਨਹੀਂ ਸੀ, ਪਰ ਨਹੀਂ ਵੀ ਨਹੀਂ। ਇਹ ਉਸ ਦੀ ਪਹਿਲੀ ਜਿੱਤ ਸੀ। ਲੁਧਿਆਣਾ ਦਾ ਬੱਸ ਅੱਡਾ, ਭੀੜ, ਸ਼ੋਰ, ਦੌੜ-ਭੱਜ। ਅਮਨ ਪਹਿਲੀ ਵਾਰ ਇੰਨੇ ਵੱਡੇ ਸ਼ਹਿਰ ਵਿੱਚ ਸੀ। ਪਿੰਡ ਦੀ ਖਾਮੋਸ਼ੀ ਦੇ ਉਲਟ ਇੱਥੇ ਹਰ ਕੋਈ ਕਿਸੇ ਨਾ ਕਿਸੇ ਦੌੜ ਵਿੱਚ ਸੀ। ਉਸ ਨੇ ਇੱਕ ਛੋਟੇ ਜਿਹੇ ਕੋਚਿੰਗ ਸੈਂਟਰ ਵਿੱਚ ਦਾਖ਼ਲਾ ਲਿਆ, ਜਿੱਥੇ ਹਵਾਈ ਸੇਵਾਵਾਂ ਲਈ ਤਿਆਰੀ ਕਰਵਾਈ ਜਾਂਦੀ ਸੀ। ਫੀਸ ਸੁਣ ਕੇ ਉਸ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। "ਇੰਨਾ ਪੈਸਾ?" ਉਹ ਮਨ ਹੀ ਮਨ ਬੁੜਬੁੜਾਇਆ, ਪਰ ਵਾਪਸ ਮੁੜਨਾ ਉਸ ਦੇ ਸੁਭਾਅ ਵਿੱਚ ਨਹੀਂ ਸੀ। ਦਿਨ ਵਿੱਚ ਪੜ੍ਹਾਈ, ਸ਼ਾਮ ਨੂੰ ਇੱਕ ਢਾਬੇ 'ਤੇ ਕੰਮ, ਉਹ ਉਸ ਦੀ ਨਵੀਂ ਰੂਟੀਨ ਬਣ ਗਈ। ਪਹਿਲੇ ਹੀ ਦਿਨ ਢਾਬੇ ਦੇ ਮਾਲਕ ਨੇ ਕਿਹਾ, "ਮੁੰਡਿਆ, ਇੱਥੇ ਸੁਪਨੇ ਨਹੀਂ, ਸਿਰਫ਼ ਮਿਹਨਤ ਚੱਲਦੀ ਏ।" ਅਮਨ ਨੇ ਮੁਸਕਰਾ ਕੇ ਕਿਹਾ, "ਮੈਨੂੰ ਦੋਵੇਂ ਆਉਂਦੇ ਨੇ।" ਕੋਚਿੰਗ ਸੈਂਟਰ ਵਿੱਚ ਸਭ ਬੱਚੇ ਅਮੀਰ ਘਰਾਂ ਤੋਂ ਸਨ। ਅੰਗਰੇਜ਼ੀ ਫਰਾਟੇਦਾਰ ਕੱਪੜੇ ਮਹਿੰਗੇ, ਆਮ ਆਤਮ-ਵਿਸ਼ਵਾਸ ਉੱਚਾ। ਅਮਨ ਅਕਸਰ ਆਪਣੇ ਆਪ ਨੂੰ ਪਿੱਛੇ ਮਹਿਸੂਸ ਕਰਦਾ। ਇੱਕ ਦਿਨ ਟੈਸਟ ਹੋਇਆ, ਨਤੀਜਾ ਆਇਆ ਅਮਨ ਫੇਲ੍ਹ। ਉਹ ਕਾਗਜ਼ ਹੱਥ ਵਿੱਚ ਫੜ ਕੇ ਬੈਠਾ ਰਿਹਾ ਸੀ। ਅਮਨ ਮਨ ਵਿੱਚ ਆਇਆ, ਸ਼ਾਇਦ ਬਾਪੂ ਸਹੀ ਸੀ। ਉਸ ਸ਼ਾਮ ਉਹ ਕੰਮ 'ਤੇ ਵੀ ਠੀਕ ਤਰ੍ਹਾਂ ਧਿਆਨ ਨਹੀਂ ਦੇ ਸਕਿਆ। ਮਾਲਕ ਨੇ ਡਾਂਟਿਆ, "ਜੇ ਮਨ ਨਹੀਂ ਲੱਗਦਾ ਤਾਂ ਘਰ ਮੁੜ ਜਾ।" ਉਹ ਰਾਤ ਉਸ ਨੇ ਮਾਂ ਨੂੰ ਫ਼ੋਨ ਕੀਤਾ, "ਮਾਂ, ਸ਼ਾਇਦ ਮੈਂ ਗ਼ਲਤ ਹਾਂ।" ਦੂਜੇ ਪਾਸੇ ਖਾਮੋਸ਼ੀ, ਫਿਰ ਮਾਂ ਦੀ ਆਵਾਜ਼, "ਹਰ ਹਾਰ ਪਹਿਲਾ ਕਦਮ ਹੁੰਦੀ ਹੈ ਪੁੱਤ, ਉੱਡਣ ਤੋਂ ਪਹਿਲਾਂ ਪੰਛੀ ਵੀ ਡਿੱਗਦਾ ਏ।" ਉਹ ਸ਼ਬਦ ਉਸ ਨੂੰ ਫਿਰ ਖੜ੍ਹਾ ਕਰ ਗਏ। ਅਮਨ ਨੇ ਆਪਣੀ ਕਮਜ਼ੋਰੀ ਮੰਨੀ, ਅੰਗਰੇਜ਼ੀ। ਉਸ ਨੇ ਰਾਤਾਂ ਨੂੰ ਵਾਧੂ ਪੜ੍ਹਨਾ ਸ਼ੁਰੂ ਕੀਤਾ। ਢਾਬੇ 'ਤੇ ਗਾਹਕਾਂ ਨਾਲ ਅੰਗਰੇਜ਼ੀ ਵਿੱਚ ਗੱਲ ਕਰਨ ਦੀ ਕੋਸ਼ਿਸ਼ ਕਰਦਾ। ਲੋਕ ਹੱਸਦੇ, ਪਰ ਉਹ ਨਹੀਂ ਰੁਕਿਆ। ਮਨੋਜ ਸਰ ਨਾਲ ਵੀ ਸੰਪਰਕ ਬਣਿਆ ਰਿਹਾ। ਉਹ ਹਰ ਹਫ਼ਤੇ ਹੌਸਲਾ ਦਿੰਦੇ, "ਅਮਨ, ਤੂੰ ਸਿਰਫ਼ ਪਾਇਲਟ ਨਹੀਂ ਬਣ ਰਿਹਾ, ਤੂੰ ਇੱਕ ਸੋਚ ਤੋੜ ਰਿਹਾ ਏਂ।" ਹੌਲੀ-ਹੌਲੀ ਨਤੀਜਾ ਨਤੀਜੇ ਬਦਲਣ ਲੱਗੇ। ਅਗਲੇ ਟੈਸਟ ਵਿੱਚ ਉਹ ਪਾਸ ਹੋ ਗਿਆ। ਸ਼ਾਨਦਾਰ ਨਹੀਂ, ਪਰ ਪਾਸ। ਉਸ ਰਾਤ ਉਸ ਨੇ ਛੱਤ 'ਤੇ ਖੜ੍ਹ ਕੇ ਅਸਮਾਨ ਵੱਲ ਤੱਕਿਆ। ਜਹਾਜ਼ ਫਿਰ ਲੰਘਿਆ। ਇਸ ਵਾਰ ਉਸ ਨੇ ਕਿਹਾ, "ਮੈਂ ਨੇੜੇ ਆ ਰਿਹਾ ਹਾਂ।" ਲੁਧਿਆਣੇ ਦੀ ਸਰਦੀ ਕਾਫ਼ੀ ਤਿੱਖੀ ਸੀ। ਸਵੇਰੇ ਸਾਈਕਲ 'ਤੇ ਕੋਚਿੰਗ ਜਾਣਾ ਅਮਨ ਲਈ ਸਿਰਫ਼ ਸਫ਼ਰ ਨਹੀਂ, ਇੱਕ ਇਮਤਿਹਾਨ ਹੁੰਦਾ ਸੀ। ਠੰਢੀ ਹਵਾ ਉਸ ਦੇ ਚਿਹਰੇ ਨੂੰ ਚੀਰਦੀ, ਪਰ ਅੰਦਰ ਦੀ ਅੱਗ ਉਸ ਨੂੰ ਅਗਲੇ ਅੱਗੇ ਧੱਕਦੀ ਰਹੀ। ਅੱਜ ਦਾ ਦਿਨ ਖਾਸ ਸੀ। ਪ੍ਰਵੇਸ਼ ਪ੍ਰੀਖਿਆ ਦਾ ਫਾਰਮ ਭਰਨਾ ਸੀ।
ਇਹ ਉਹੀ ਇਮਤਿਹਾਨ ਸੀ ਜੋ ਉਸ ਨੂੰ ਅੱਗੇ ਟ੍ਰੇਨਿੰਗ ਦੇ ਦਰਵਾਜ਼ੇ ਤੱਕ ਲੈ ਜਾ ਸਕਦਾ ਸੀ। ਫੀਸ ਦੇ ਅੰਕ ਵੇਖ ਕੇ ਉਸ ਦਾ ਦਿਲ ਫਿਰ ਡੁੱਬ ਗਿਆ। ਪੰਜਾਹ ਹਜ਼ਾਰ! ਇਹ ਅੰਕ ਨਹੀਂ, ਇੱਕ ਪਹਾੜ ਸੀ। ਉਸ ਨੇ ਜੇਬ ਚੈੱਕ ਕੀਤੀ, ਕੁਝ ਹਜ਼ਾਰ ਰੁਪਏ, ਬਾਕੀ ਕੋਈ ਜਵਾਬ ਨਹੀਂ। ਉਸ ਸ਼ਾਮ ਅਮਨ ਨੇ ਬਾਪੂ ਨੂੰ ਫ਼ੋਨ ਕੀਤਾ। ਆਵਾਜ਼ ਠਹਿਰੀ ਹੋਈ ਸੀ। "ਬਾਪੂ, ਫਾਰਮ ਦੀ ਫੀਸ ਜ਼ਿਆਦਾ ਏ।" ਦੂਜੇ ਪਾਸੇ ਖਾਮੋਸ਼ੀ। "ਕਿੰਨੀ?" "ਪੰਜਾਹ ਹਜ਼ਾਰ।" ਲੰਮਾ ਸਾਹ। "ਪੁੱਤ, ਇੰਨੇ ਪੈਸੇ?" ਅਮਨ ਸਮਝ ਗਿਆ। "ਕੋਈ ਗੱਲ ਨਹੀਂ ਬਾਪੂ, ਮੈਂ ਕੁਝ ਕਰ ਲਵਾਂਗਾ।" ਫ਼ੋਨ ਰੱਖਣ ਤੋਂ ਬਾਅਦ ਉਸ ਦੀਆਂ ਅੱਖਾਂ ਭਰ ਆਈਆਂ, ਪਰ ਆਂਸੂ ਨਹੀਂ ਡਿੱਗਣ ਦਿੱਤੇ। ਉਹ ਜਾਣਦਾ ਸੀ, ਹੁਣ ਰੋਣ ਦਾ ਸਮਾਂ ਨਹੀਂ। ਅਗਲੇ ਦਿਨ ਢਾਬੇ 'ਤੇ ਇੱਕ ਗਾਹਕ ਆਪਣਾ ਬਟੂਆ ਭੁੱਲ ਗਿਆ। ਅੰਦਰ ਕਾਫ਼ੀ ਨਕਦ ਪੈਸਾ ਸੀ। ਅਮਨ ਨੇ ਇੱਕ ਪਲ ਲਈ ਸੋਚਿਆ, ਇਸ ਨਾਲ ਫੀਸ ਭਰ ਸਕਦਾ ਸੀ। ਪਰ ਤੁਰੰਤ ਉਸ ਨੂੰ ਬਾਪੂ ਦੇ ਸ਼ਬਦ ਯਾਦ ਆ ਗਏ, "ਰੋਟੀ ਮਿਹਨਤ ਦੀ ਹੋਵੇ ਤਾਂ ਹੀ ਹਜ਼ਮ ਹੁੰਦੀ ਹੈ।" ਉਸ ਨੇ ਬਟੂਆ ਮਾਲਕ ਨੂੰ ਦੇ ਦਿੱਤਾ। "ਸਾਹਿਬ, ਇਹ ਕਿਸੇ ਦਾ ਰਹਿ ਗਿਆ ਸੀ।" ਮਾਲਕ ਨੇ ਹੈਰਾਨੀ ਨਾਲ ਵੇਖਿਆ, "ਤੂੰ ਰੱਖ ਸਕਦਾ ਸੀ।" ਅਮਨ ਮੁਸਕਰਾਇਆ, "ਸੁਪਨੇ ਚੋਰੀ ਨਾਲ ਨਹੀਂ ਪੂਰੇ ਹੁੰਦੇ।" ਉਹ ਗਾਹਕ ਅਗਲੇ ਦਿਨ ਮੁੜ ਆਇਆ, ਇੱਕ ਨਾਲ ਇੱਕ ਲਿਫ਼ਾਫ਼ਾ। "ਮੁੰਡਿਆ, ਤੂੰ ਮੈਨੂੰ ਮੇਰੇ ਆਪ 'ਤੇ ਭਰੋਸਾ ਮੁੜ ਦਿੱਤਾ। ਇਹ ਰੱਖ।" ਲਿਫ਼ਾਫ਼ੇ ਵਿੱਚ ਪੰਜਾਹ ਹਜ਼ਾਰ ਰੁਪਏ ਸਨ। ਉਸ ਉਸ ਰਾਤ ਪਿੰਡ ਵਿੱਚ ਸੁਰਜੀਤ ਸਿੰਘ ਖੇਤਾਂ ਵਿੱਚ ਬੈਠਾ ਸੋਚ ਰਿਹਾ ਸੀ। ਉਸ ਦੇ ਸਾਹਮਣੇ ਪੁੱਤਰ ਦੀ ਮਿਹਨਤ, ਇਮਾਨਦਾਰੀ ਅਤੇ ਹੌਸਲਾ ਘੁੰਮ ਰਿਹਾ ਸੀ। ਅਗਲੀ ਸਵੇਰ ਉਸ ਨੇ ਇੱਕ ਫੈਸਲਾ ਕਰ ਲਿਆ। ਉਸ ਨੇ ਸੋਨੇ ਦੀ ਪੁਰਾਣੀ ਕੜੀ, ਜੋ ਵਿਆਹ ਸਮੇਂ ਮਿਲੀ ਸੀ, ਨਿਕਾਲੀ। ਜੇ ਇਹ ਮਿੱਟੀ ਨਾਲ ਜੁੜੀ ਰਹਿ ਕੇ ਵੀ ਪੁੱਤ ਦਾ ਸੁਪਨਾ ਪੂਰਾ ਕਰ ਸਕੇ, ਤਾਂ ਕੀ ਬੁਰਾ? ਉਹ ਸ਼ਹਿਰ ਗਿਆ, ਗਿਰਵੀ ਰੱਖ ਕੇ ਪੈਸੇ ਲਏ। ਜਦੋਂ ਅਮਨ ਨੂੰ ਬਾਪੂ ਦਾ ਫ਼ੋਨ ਆਇਆ, ਆਵਾਜ਼ ਭਾਰੀ ਹੋਈ ਸੀ। "ਫਾਰਮ ਭਰੇ ਗਏ ਪੁੱਤ। ਫਾਰਮ ਭਰ ਦੇ ਪੁੱਤ।" ਅਮਨ ਦੀਆਂ ਅੱਖਾਂ ਤੋਂ ਆਂਸੂ ਵਗ ਪਏ। "ਬਾਪੂ, ਮੈਂ ਤੈਨੂੰ ਕਦੇ ਨਿਰਾਸ਼ ਨਹੀਂ ਕਰਾਂਗਾ।" ਫਾਰਮ ਭਰਿਆ ਗਿਆ, ਇਮਤਿਹਾਨ ਦਿੱਤਾ ਗਿਆ। ਹਰ ਸਵਾਲ ਦੇ ਨਾਲ ਅਮਨ ਆਪਣੀ ਗਰੀਬੀ, ਡਰ ਅਤੇ ਹੌਸਲੇ ਨਾਲ ਲੜਦਾ ਰਿਹਾ। ਕੁਝ ਹਫ਼ਤਿਆਂ ਬਾਅਦ ਇੱਕ ਚਿੱਠੀ ਆਈ। ਉਹ ਸ਼ਬਦ ਉਸ ਦੀ ਜ਼ਿੰਦਗੀ ਬਦਲ ਗਏ। ਚਿੱਠੀ ਉਸ ਨੇ ਚਿੱਠੀ ਮੱਥੇ ਨਾਲ ਲਾਈ, "ਇਹ ਸਿਰਫ਼ ਮੇਰੀ ਜਿੱਤ ਨਹੀਂ, ਇਹ ਸਾਰੇ ਇਹ ਸਾਡੇ ਸਾਰਿਆਂ ਦੀ ਹੈ।" ਛੱਤ 'ਤੇ ਖੜ੍ਹ ਕੇ ਉਸ ਨੇ ਅਸਮਾਨ ਵੱਲ ਤੱਕਿਆ। ਇਸ ਵਾਰ ਜਹਾਜ਼ ਹੋਰ ਨੇੜੇ ਲੱਗ ਰਿਹਾ ਸੀ।
ਟ੍ਰੇਨਿੰਗ ਅਕੈਡਮੀ ਦਾ ਪਹਿਲਾ ਦਿਨ ਅਮਨਦੀਪ ਲਈ ਸੁਪਨੇ ਵਰਗਾ ਸੀ। ਵੱਡਾ ਗੇਟ, ਯੂਨੀਫਾਰਮ ਪਹਿਨੇ ਵਿਦਿਆਰਥੀ, ਦੂਰ ਰਨਵੇ 'ਤੇ ਖੜ੍ਹੇ ਹਵਾਈ ਜਹਾਜ਼, ਇਹ ਸਭ ਕੁਝ ਉਸ ਨੂੰ ਆਪਣੀ ਹਕੀਕਤ ਤੋਂ ਪਰੇ ਲੱਗ ਰਹੇ ਸੀ। ਪਰ ਜਿਵੇਂ ਹੀ ਅਕੈਡਮੀ ਦੇ ਨਿਯਮਾਂ ਦੀ ਸੂਚੀ ਪੜ੍ਹੀ ਗਈ, ਸੁਪਨੇ ਦੀ ਨਰਮੀ ਹੌਲੀ-ਹੌਲੀ ਕਠੋਰਤਾ ਵਿੱਚ ਬਦਲ ਗਈ। ਸਵੇਰੇ ਪੰਜ ਵਜੇ ਉੱਠਣਾ, ਸਖ਼ਤ ਸਰੀਰਕ ਕਸਰਤ, ਫਿਰ ਘੰਟਿਆਂ ਦੀ ਪੜ੍ਹਾਈ, ਇਹ ਸਾਰਾ ਕੁਝ ਹਰ ਕਿਸੇ ਲਈ ਨਹੀਂ ਸੀ। ਕਈ ਵਿਦਿਆਰਥੀ ਪਹਿਲੇ ਹੀ ਹਫ਼ਤੇ ਥੱਕ ਕੇ ਛੱਡ ਗਏ। ਅਮਨ ਨੇ ਦੰਦ ਭੀੜ ਕੇ ਸਹਾਰਿਆ। "ਇੱਥੇ ਹੌਸਲਾ ਨਹੀਂ, ਅਨੁਸ਼ਾਸਨ ਚੱਲਦਾ ਏ," ਇੰਸਟ੍ਰਕਟਰ ਕਪਤਾਨ ਰਾਵਣ ਰਾਘਵ ਨੇ ਸਾਫ਼ ਕਿਹਾ। ਪਹਿਲਾ ਪਹਿਲੀ ਵਾਰ ਜਦੋਂ ਅਮਨ ਨੇ ਛੋਟੇ ਟ੍ਰੇਨਿੰਗ ਜਹਾਜ਼ ਵਿੱਚ ਬੈਠਿਆ ਪਹਿਲੀ ਵਾਰ ਜਦੋਂ ਅਮਨ ਨੇ ਛੋਟੇ ਟ੍ਰੇਨਿੰਗ ਜਹਾਜ਼ ਵਿੱਚ ਬੈਠਿਆ, ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਇੰਜਣ ਦੀ ਗੂੰਜ, ਰਨਵੇ 'ਤੇ ਦੌੜ, ਸਭ ਕੁਝ ਤੇਜ਼। ਜਦੋਂ ਜਹਾਜ਼ ਹਵਾ ਵਿੱਚ ਉੱਡਿਆ, ਹੇਠਾਂ ਧਰਤੀ ਛੋਟੀ ਹੋਣ ਲੱਗੀ। ਇੱਕ ਪਲ ਲਈ ਅਮਨ ਦੇ ਹੱਥ ਕੰਬਣ ਲੱਗੇ। "ਸਾਹ ਸੰਭਾਲੋ," ਕਪਤਾਨ ਕਪਤਾਨ ਰਾਘਵ ਨੇ ਕਿਹਾ। "ਡਰ ਨੂੰ ਕਾਬੂ ਕਰਨਾ ਸਿੱਖੋ।" ਅਮਨ ਨੇ ਅੱਖਾਂ ਬੰਦ ਕਰਕੇ ਮਾਂ ਦੀ ਆਵਾਜ਼ ਯਾਦ ਕੀਤੀ, "ਉੱਡਣ ਤੋਂ ਪਹਿਲਾਂ ਪੰਛੀ ਵੀ ਡਿੱਗਦਾ ਏ।" ਉਸ ਨੇ ਸਟੀਅਰਿੰਗ ਸੰਭਾਲੀ, ਜਹਾਜ਼ ਸਥਿਰ ਹੋ ਗਿਆ। ਅਕੈਡਮੀ ਵਿੱਚ ਕੁਝ ਵਿਦਿਆਰਥੀ ਅਮਨ ਨੂੰ ਅਜੇ ਵੀ ਹਲਕਾ ਸਮਝਦੇ। ਇੱਕ ਦਿਨ ਰੋਹਿਤ, ਜੋ ਇੱਕ ਅਮੀਰ ਘਰ ਤੋਂ ਸੀ, ਹੱਸ ਕੇ ਬੋਲਿਆ, "ਪਿੰਡ ਵਾਲੇ ਉੱਪਰੋਂ ਡਰ ਲੱਗਦਾ ਏ।" ਅਮਨ ਨੇ ਕੋਈ ਜਵਾਬ ਨਹੀਂ ਦਿੱਤਾ। ਕਪਤਾਨ ਰਾਘਵ ਨੇ ਸਭ ਦੇ ਸਾਹਮਣੇ ਕਿਹਾ, "ਜੋ ਚੁੱਪ ਰਹਿੰਦਾ ਏ, ਉਹੀ ਅਕਸਰ ਸਭ ਤੋਂ ਮਜ਼ਬੂਤ ਹੁੰਦਾ ਏ।" ਉਸ ਦਿਨ ਤੋਂ ਰੋਹਿਤ ਵੀ ਚੁੱਪ ਰਹਿਣ ਲੱਗਾ। ਇੱਕ ਦਿਨ ਟ੍ਰੇਨਿੰਗ ਦੌਰਾਨ ਮੌਸਮ ਅਚਾਨਕ ਬਦਲ ਗਿਆ। ਤੇਜ਼ ਹਵਾਵਾਂ, ਬੱਦਲ ਅਤੇ ਸੰਤੁਲਨ ਖ਼ਰਾਬ। ਅਮਨ ਅਤੇ ਇੰਸਟ੍ਰਕਟਰ ਹਵਾ ਵਿੱਚ ਸਨ। ਇੰਜਣ ਵਿੱਚ ਅਜੀਬ ਆਵਾਜ਼ ਆਈ। "ਐਮਰਜੈਂਸੀ ਪੋਜ਼ੀਸ਼ਨ!" ਕਪਤਾਨ ਰਾਘਵ ਚੀਕੇ। ਅਮਨ ਦੇ ਦਿਮਾਗ ਵਿੱਚ ਸਾਰੇ ਨਿਯਮ ਦੌੜਨ ਲੱਗੇ। ਹੱਥ ਪਸੀਨੇ ਨਾਲ ਭਿੱਜੇ, ਪਰ ਦਿਲ ਪੱਕਾ। "ਰਨਵੇ ਨਹੀਂ ਮਿਲੇਗਾ," ਕਪਤਾਨ ਨੇ ਕਿਹਾ। "ਖੁੱਲ੍ਹੀ ਜਗ੍ਹਾ ਲੱਭੋ।" ਅਮਨ ਨੇ ਹੇਠਾਂ ਖੇਤ ਵੇਖੇ। ਉਹੀ ਮਿੱਟੀ, ਪਿੰਡ ਵਾਲੀ ਮਿੱਟੀ। ਉਸ ਨੇ ਜਹਾਜ਼ ਸੰਭਾਲਿਆ। ਧਮਾਕਾ ਨਹੀਂ, ਸਿਰਫ਼ ਜ਼ੋਰ ਦੀ ਝਟਕਾ। ਜਹਾਜ਼ ਰੁਕ ਗਿਆ। ਦੋਵੇਂ ਸੁਰੱਖਿਅਤ ਸਨ।
ਹਾਦਸੇ ਤੋਂ ਬਾਅਦ ਅਕੈਡਮੀ ਵਿੱਚ ਖਾਮੋਸ਼ੀ ਸੀ। ਕਈ ਵਿਦਿਆਰਥੀ ਡਰ ਗਏ। ਅਮਨ ਨੂੰ ਹਸਪਤਾਲ ਵਿੱਚ ਜਾਂਚ ਲਈ ਲਿਆਂਦਾ ਗਿਆ। "ਸਭ ਠੀਕ," ਕਪਤਾਨ ਰਾਘਵ ਨੇ ਉਸ ਦੇ ਮੋਢੇ 'ਤੇ ਹੱਥ ਰੱਖਿਆ। "ਅੱਜ ਤੂੰ ਸਿਰਫ਼ ਉੱਡਿਆ ਨਹੀਂ, ਤੂੰ ਕਪਤਾਨ ਬਣਿਆ ਏਂ।" ਉਹ ਸ਼ਬਦ ਅਮਨ ਲਈ ਸਨਮਾਨ ਸਨ। ਉਸ ਰਾਤ ਉਸ ਨੇ ਬਾਪੂ ਨੂੰ ਫ਼ੋਨ ਕੀਤਾ, "ਬਾਪੂ, ਅੱਜ ਮਿੱਟੀ ਨੇ ਮੇਰੀ ਜਾਨ ਬਚਾਈ।" ਦੂਜੇ ਪਾਸੇ ਆਵਾਜ਼ ਭਰੀ ਭਰੀ ਹੋਈ ਸੀ, "ਮਿੱਟੀ ਕਿਸੇ ਨੂੰ ਧੋਖਾ ਨਹੀਂ ਦਿੰਦੀ, ਪੁੱਤ।" ਹਾਦਸੇ ਤੋਂ ਬਾਅਦ ਅਕੈਡਮੀ ਦੀ ਹਵਾ ਬਦਲ ਗਈ ਸੀ। ਜਿੱਥੇ ਪਹਿਲਾਂ ਸਿਰਫ਼ ਮੁਕਾਬਲਾ ਸੀ, ਹੁਣ ਉੱਥੇ ਆਦਰ ਆਦਰ ਵੀ ਸੀ। ਅਮਨਦੀਪ ਨੂੰ ਸਭ ਨਵੇਂ ਨਜ਼ਰੀਏ ਨਾਲ ਦੇਖਣ ਲੱਗੇ। ਉਹ ਹੁਣ ਪਿੰਡ ਦਾ ਮੁੰਡਾ ਨਹੀਂ, ਇੱਕ ਜ਼ਿੰਮੇਵਾਰ ਟ੍ਰੇਨੀ ਪਾਇਲਟ ਸੀ। ਪਰ ਸਭ ਤੋਂ ਵੱਡੀ ਕਸੌਟੀ ਹਜੇ ਬਾਕੀ ਸੀ, ਆਖ਼ਰੀ ਟੈਸਟ। ਕਪਤਾਨ ਰਾਘਵ ਨੇ ਸਾਰੇ ਟ੍ਰੇਨੀਜ਼ ਨੂੰ ਇਕੱਠਾ ਕੀਤਾ। "ਇਹ ਟੈਸਟ ਸਿਰਫ਼ ਉੱਡਣ ਦਾ ਨਹੀਂ," ਉਹ ਗੰਭੀਰ ਆਵਾਜ਼ ਵਿੱਚ ਬੋਲੇ। "ਇਹ ਫ਼ੈਸਲਾ ਧੀਰਜ ਅਤੇ ਹੌਸਲੇ ਦਾ ਹੈ।" ਅਮਨ ਦੀ ਰਾਤ ਫਿਰ ਬੇਨੀਂਦਰੀ ਬੇਨੀਂਦਰੀ ਵਿੱਚ ਲੰਘੀ। ਉਸ ਨੇ ਬਾਪੂ ਦੀ ਕੜੀ, ਮਾਂ ਦੇ ਸ਼ਬਦ, ਢਾਬੇ ਦੀ ਮਿਹਨਤ, ਸਭ ਕੁਝ ਯਾਦ ਕੀਤਾ। ਇਹ ਸਿਰਫ਼ ਉਸ ਦਾ ਟੈਸਟ ਨਹੀਂ ਸੀ, ਇਹ ਉਹਨਾਂ ਸਭ ਦੀ ਆਸ ਦਾ ਇਮਤਿਹਾਨ ਸੀ। ਅਗਲੇ ਦਿਨ ਜਦੋਂ ਉਹ ਯੂਨੀਫਾਰਮ ਪਹਿਨ ਕੇ ਰਨਵੇ ਵੱਲ ਵਧਿਆ, ਕਦਮ ਭਾਰੀ ਪਰ ਮਨ ਸਾਫ਼ ਸੀ। ਜਹਾਜ਼ ਨੇ ਰਨਵੇ 'ਤੇ ਦੌੜ ਲਾਈ। ਇੰਜਣ ਦੀ ਆਵਾਜ਼ ਹੁਣ ਡਰ ਨਹੀਂ, ਸਾਥੀ ਸੀ। ਹਵਾ ਵਿੱਚ ਪਹੁੰਚ ਕੇ ਅਚਾਨਕ ਮੌਸਮ ਨੇ ਫਿਰ ਰੁਖ਼ ਬਦਲਿਆ। ਬੱਦਲ ਘਿਰ ਬੱਦਲ ਘਿਰ ਆਏ। ਕੰਟਰੋਲ ਟਾਵਰ ਤੋਂ ਆਵਾਜ਼ ਆਈ, "ਡਿਸੀਜ਼ਨ ਤੁਹਾਡਾ ਹੈ, ਡਿਸੀਜ਼ਨ ਤੁਹਾਡਾ ਹੈ।" ਇਹੀ ਪਲ ਸੀ। ਅਮਨ ਨੇ ਸਾਹ ਸੰਭਾਲੀ, ਨਕਸ਼ੇ ਵੇਖੇ, ਹਵਾ ਦੀ ਦਿਸ਼ਾ ਸਮਝੀ। ਉਸ ਨੇ ਸੁਰੱਖਿਅਤ ਰਸਤਾ ਚੁਣਿਆ, ਨਾ ਜਲਦੀ, ਨਾ ਹੰਕਾਰ। ਜਹਾਜ਼ ਸਫਲਤਾਪੂਰਨ ਉਤਰ ਲਿਆ ਉਤਾਰ ਲਿਆ ਗਿਆ। ਰਨਵੇ 'ਤੇ ਤਾੜੀਆਂ ਵੱਜੀਆਂ। ਸ਼ਾਮ ਨੂੰ ਨਤੀਜੇ ਸੁਣਾਏ ਗਏ। ਕਪਤਾਨ ਰਾਘਵ ਨੇ ਨਾਮ ਪੜ੍ਹਿਆ, ਅਮਨਦੀਪ ਸਿੰਘ, ਕਲੀਅਰ। ਉਹ ਪਲ ਅਮਨ ਲਈ ਸਮਾਂ ਰੁਕਣ ਵਰਗਾ ਸੀ। ਅੱਖਾਂ ਭਰ ਆਈਆਂ, ਪਰ ਚਿਹਰੇ 'ਤੇ ਮੁਸਕਾਨ ਸੀ। ਉਸ ਨੇ ਸਭ ਤੋਂ ਪਹਿਲਾਂ ਮਾਂ ਨੂੰ ਫ਼ੋਨ ਕੀਤਾ।
ਮਾਂ ਹੋ ਗਿਆ। ਦੂਜੇ ਪਾਸੇ ਰੋਣ ਅਤੇ ਹੱਸਣ ਦੀ ਮਿਲੀ-ਜੁਲੀ ਆਵਾਜ਼, "ਰੱਬ ਨੇ ਮੇਰੀ ਸੁਣ ਲਈ ਪੁੱਤ।" ਕੁਝ ਦਿਨਾਂ ਬਾਅਦ ਅਮਨ ਪਿੰਡ ਵਾਪਸ ਆਇਆ। ਉਹੀ ਕੱਚੇ ਰਾਹ, ਉਹੀ ਖੇਤ, ਪਰ ਹੁਣ ਨਜ਼ਰ ਵੱਖਰੀ ਸੀ। ਬਾਪੂ ਖੇਤ ਵਿੱਚ ਖੜ੍ਹਾ ਸੀ। ਅਮਨ ਨੇ ਕੋਲ ਜਾ ਕੇ ਕਿਹਾ, "ਬਾਪੂ, ਤੁਹਾਡੀ ਕੜੀ ਅਜੇ ਵੀ ਮੇਰੇ ਕੋਲ ਏ।" ਸੁਰਜੀਤ ਸਿੰਘ ਦੀਆਂ ਅੱਖਾਂ ਭਰ ਆਈਆਂ। "ਮੈਨੂੰ ਮਾਣ ਏ ਪੁੱਤ, ਤੂੰ ਸਾਬਤ ਕਰ ਦਿੱਤਾ, ਮਿਹਨਤ ਕਦੇ ਛੋਟੀ ਨਹੀਂ ਹੁੰਦੀ।" ਪਿੰਡ ਦੇ ਬੱਚੇ ਅਮਨ ਦੇ ਆਲੇ-ਦੁਆਲੇ ਇਕੱਠੇ ਹੋਣ ਲੱਗੇ। "ਭਰਾ, ਅਸੀਂ ਵੀ ਕਰ ਸਕਦੇ ਹਾਂ?" ਅਮਨ ਮੁਸਕਰਾਇਆ, "ਜੇ ਹੌਸਲਾ ਹੋਵੇ, ਹਾਂ।" ਕੁਝ ਮਹੀਨਿਆਂ ਬਾਅਦ ਇੱਕ ਵੱਡੇ ਜਹਾਜ਼ ਦੀ ਕਾਕਪਿਟ ਵਿੱਚ ਬੈਠਿਆ ਅਮਨ ਰਨਵੇ ਵੱਲ ਤੱਕ ਰਿਹਾ ਸੀ। ਮਾਈਕ ਵਿੱਚ ਆਵਾਜ਼ ਗੂੰਜੀ, "ਕਪਤਾਨ ਅਮਨ ਕਪਤਾਨ ਅਮਨਦੀਪ ਸਿੰਘ, ਤੁਸੀਂ ਟੇਕ ਆਫ਼ ਲਈ ਤਿਆਰ ਹੋ।" ਜਹਾਜ਼ ਉੱਡਿਆ। ਹੇਠਾਂ ਧਰਤੀ, ਉਹੀ ਮਿੱਟੀ, ਉਹੀ ਪਿੰਡ ਛੋਟਾ ਹੋ ਰਿਹਾ ਸੀ। ਅਮਨ ਨੇ ਮਨ ਹੀ ਮਨ ਕਿਹਾ, ਇਹ ਉਡਾਨ ਸੁਪਨੇ ਦੀ ਨਹੀਂ, ਹੌਸਲੇ ਦੀ ਹੈ। ਹੌਸਲਾ, ਇਮਾਨਦਾਰੀ ਅਤੇ ਮਿਹਨਤ, ਜੇ ਇਹ ਤਿੰਨੇ ਇਕੱਠੇ ਹੋ ਜਾਣ ਤਾਂ ਸਭ ਤੋਂ ਉੱਚਾ ਅਸਮਾਨ ਵੀ ਦੂਰ ਨਹੀਂ ਰਹਿੰਦਾ। ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਜਦ ਤੱਕ ਲਈ ਧੰਨਵਾਦ।